ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਕਰੋ ਫਿਰ ਝੋਟੀਆਂ ਚੈੱਕ। ਬਾਈ ਗੁਰਜੀਤ ਸਿੰਘ ਉਹਨਾਂ ਦੇ ਘਰੇ ਖੜੇ ਆ, ਤਾਂ ਗੁਰਜੀਤ ਨੇ ਨਾ ਆਹ ਦੋ ਝੋਟੀਆਂ ਜਿਹੜੀਆਂ ਇਹ ਸੇਲ ਕਰੀਆਂ, ਤਾਂ ਬਾਈ ਉਹਨੇ ਲੈਣ ਦੇ ਲਈ ਪਸ਼ੂ ਪਹੁੰਚੇ ਹੋਏ ਆ, ਤਾਂ ਮਲੇਰਕੋਟਲੇ ਸਾਈਡ ਤੋਂ ਆਏ ਆ ਬਾਈ ਉਹਨੀ। ਤਾਂ ਆਹ ਦੋਏ ਝੋਟੀਆਂ ਗੁਰਜੀਤ ਨੇ ਕਰੀਆਂ ਸੇਲ। ਤਾਂ ਇਹ ਆਪਾਂ ਸਾਰੀ ਡਿਟੇਲ ਲੈਂਦੇ ਆ ਗੁਰਜੀਤ ਤੋਂ, ਕਿੰਨੇ ਕਿੰਨੇ ਦਿਨ ਦੀਆਂ ਸੂਈਆਂ, ਕੀ ਹਿਸਾਬ ਕਿਤਾਬ ਆ, ਕਿੰਨੇ ਕਿੰਨੇ ਦੀਆਂ ਸੇਲ ਹੋਈਆਂ, ਪ੍ਰੋਪਰ ਜਾਣਕਾਰੀ ਲੈਂਦੇ ਆ। ਇਹ ਤਾਂ ਬਾਈਆਂ ਨੇ ਹੁਣ ਚੋਲੀ ਆ ਕੱਟੀ, ਇਹ ਜਿਹੜੀ ਉਦਣ ਹਰਿਆਣੇ ਚੋਂ ਆਈ ਸੀ ਕੱਟੀ, ਮੈਂ ਵੀਡੀਓ 'ਚ ਪਹਿਲੀ 'ਚ ਵੀ ਦਿਖਾਈ ਸੀ, ਉਹ ਵਾਲੀ ਆ। ਤਾਂ ਆਹ ਝੋਟੀ ਹੋਰ ਆ ਗੁਰਜੀਤ। ਤਾਂ ਸਾਰੀ ਡਿਟੇਲ ਲੈਂਦੇ ਆ ਗੁਰਜੀਤ ਤੋਂ, ਕੀ ਹਿਸਾਬ ਕਿਤਾਬ ਸੀ ਝੋਟੀਆਂ ਦਾ। ਸਤਿ ਸ਼੍ਰੀ ਅਕਾਲ ਗੁਰਜੀਤ ਵੀਰੇ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰੇ? ਵਧੀਆ ਜੀ।
ਚਲੋ ਵਧੀਆ ਜੀ ਵਧੀਆ। ਗੁਰਜੀਤ ਵੀਰੇ, ਇਹ ਕਿੰਨੇ ਦਿਨਾਂ ਦੀ ਸੂਈ ਆ ਕੱਟੀ, ਕਿੰਨਵੇਂ ਸੂਏ ਆ?
ਇਹ ਵੀਰੇ ਪਹਿਲਾਂ ਝੋਟੀ ਦੋ ਦੰਦਾਂ ਮੂੰਹ ਤੋਂ,
ਲਓ ਬਈ ਦੋਸਤੋ, ਪਹਿਲੇ ਸੂਏ ਕੱਟੀ ਸੂਈ ਆ, ਤਾਂ ਦੋ ਦੰਦ ਮੂੰਹ ਤੋਂ, ਠੀਕ ਹੈ ਜੀ।
ਕੱਲ ਦੀ ਸੂਈ ਹੋਈ ਹੈ ਹਰਮਨ ਵੀਰੇ, ਕੱਲ।
ਕੱਲ ਸੂਈ ਆ ਜੀ,
ਹਾਂਜੀ, ਕੱਲ ਸ਼ਾਮ ਦੀ ਉਹ ਸਾਫ਼ ਕੀਤੀ ਹੋਈ ਹੈ ਝੋਟੀ।
ਕੱਲ ਸ਼ਾਮ ਦੀ ਸੂਈ ਹੋਈ ਆ, ਤਾਂ ਝੋਟੀ ਇੱਕ ਵਾਰ ਜਾਣੀ ਕਿ ਚੋਈ ਹੋਈ ਆ ਝੋਟੀ, ਠੀਕ ਹੈ ਜੀ।
ਹਾਂਜੀ ਹਾਂ
ਤਾਂ ਗੁਰਜੀਤ ਵੀਰੇ, ਕਿੰਨੀ ਕੁ ਉਮੀਦ ਝੋਟੀ ਕਿੰਨਾ ਕੁ ਦੁੱਧ ਕੱਢ ਦੂਗੀ?
ਵੀਰੇ, ਚੌਦਾਂ ਕਿਲੋ ਦੁੱਧ ਦਊਗੀ ਦੋ ਦਿਨ ਦਾ ਕੱਟੀ।
ਹਾਂ ਬਿਲਕੁਲ, ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਕੱਟੀ ਨੂੰ ਦੋ ਦੰਦ ਨੂੰ ਇਹਨੂੰ ਕੱਢਣਾ ਚਾਹੀਦਾ।
ਵੀਰੇ ਸੀਲ ਸੌ ਬਹੁਤ ਜ਼ਿਆਦਾ ਝੋਟੀ ਹੈ।
ਤਾਂ ਅਗਲੇ ਸੂਏ ਇਹ ਵੀਹ ਕੱਪ ਵੀਹ ਕੱਪਾਂ ਦੀ ਮਾਲਕਣ ਬਣ ਜੂਗੀ ਅਗਲੇ ਸੂਏ।
ਹਾਂ
ਐਤਕੀ ਜਾਣੀ ਕਿ ਚੌਦਾਂ ਪੰਦਰਾਂ ਲੀਟਰ ਤੇ ਕੱਟੀ ਚੱਲੂਗੀ।
ਦੇਖੋ ਵੀਰੇ
ਦੋਸਤੋ, ਜਦੋਂ ਨਾ ਪਸ਼ੂ ਸੂੰਦਾ ਤਾਂ ਉਦੋਂ ਥੋੜਾ ਬੁੱਝਦਾ ਇੱਕ ਵਾਰ। ਤਾਂ ਕੱਲ ਦੀ ਸੂਈ ਆ, ਸੂਏ ਲੱਗੀ ਹੋਈ ਆ, ਨਹੀਂ ਤਾਂ ਝੋਟੀ ਬਹੁਤ ਜ਼ਿਆਦੇ ਹੁਸਨ ਦੇ ਨਾਲ ਝੋਟੀ ਸੂਈ ਸੀ। ਮੈਂ ਪਹਿਲਾਂ ਗੱਲ ਕਰਦਾ ਹੁੰਨਾ, ਜਿਹੜੇ ਪਸ਼ੂ ਦੇ ਲੇਵੇ ਦੇ ਉੱਤੇ ਬਿੰਦੂ ਹੁੰਦੇ ਆ ਨਾ, ਉਹ ਚੰਗਾ ਹੀ ਬਣ ਕੇ ਸੂੰਦਾ ਹੁੰਦਾ। ਤਾਂ ਇੱਧਰ ਵੀ ਕੱਟੀ ਆ, ਤਾਂ ਇਹਦੇ ਵੀ ਚੈੱਕ ਕਰੋ, ਜਿਹੜੇ ਜਾਤ ਬਰਾਦਰੀ ਵਾਲੇ ਪਸ਼ੂ ਹੁੰਦੇ ਆ ਉਹਨਾਂ ਦੇ ਇਹ ਦੋ ਬਿੰਦੀਆਂ ਦੇਖਣ ਨੂੰ ਮਿਲਦੀਆਂ।
ਹਰਮਨ ਵੀਰੇ, ਜੇ ਕੱਟੀ ਤੇ ਪ੍ਰੋਪਰ ਦੁੱਧ ਤੇ ਆ ਗਏ ਨਾ, ਬਾਜ਼ਾਰ ਲੱਗਿਆ ਵਾ ਫਿਰ ਦੇਖੇ ਦੂਜੇ ਸੂਏ ਜਾਨਵਰ ਐਵੇਂ ਬਣਦੇ ਨਹੀਂ ਜਿਵੇਂ ਪਹਿਲੇ ਸੂਏ ਕੱਟੀ ਬਣੀ ਹੋਈ।
ਹਾਂਜੀ, ਬਣਦਾ ਨਹੀਂ ਬਣਦਾ ਨਹੀਂ ਬਿਲਕੁਲ, ਜਿਵੇਂ ਇਹ ਪਹਿਲੇ ਸੂਏ ਬਣੀ ਆ ਤਾਂ ਇਹਨਾਂ ਦੂਜੇ ਸੂਏ ਵੀ ਜਾਨਵਰ ਬਣਦਾ ਨਹੀਂ।
ਹਾਂ ਪਿਓਰ ਦੋ ਦੰਦ ਹੈ, ਕਹਿਣ ਦੀ ਗੱਲ ਨਹੀਂ, ਚੈੱਕ ਵੀ ਕਰਾ ਦਾਂਗੇ।
ਠੀਕ ਹੈ ਜੀ। ਗੁਰਜੀਤ ਸਿੰਘ ਕਹਿ ਰਿਹਾ ਭਾਈ ਕਹਿਣ ਦੀ ਗੱਲ ਨਹੀਂ, ਪ੍ਰੋਪਰ ਮੂੰਹੋਂ ਦੋ ਦੰਦ ਆ, ਤਾਂ ਝੋਟੀ ਦਾ ਕੱਦ ਵੀ ਬਹੁਤ ਵੱਡਾ। ਗੁਰਜੀਤ ਵੀਰੇ ਜੀ ਹਾਂ, ਅਗਾੜੀ ਵੀ ਚੰਗੀ ਆ, ਨਹੀਂ ਤਾਂ ਅਗਾੜੀ ਕਈ ਵਾਰ ਨਰਮ ਰਹਿ ਜਾਂਦੀ ਆ, ਕੁਲੀ ਰਹਿ ਜਾਂਦੀ ਆ, ਤਾਂ ਅਗਾੜੀ ਵੀ ਬਹੁਤ ਚੰਗੀ ਆ ਝੋਟੀ।
ਮੋਹਰੋਂ ਵੀ ਦਿਖਾ ਦੇ ਵੀਰੇ, ਮੋਹਰੀ ਗਾੜੀ ਪਿਛੜੀ ਦਿਖਾ ਦੇ।
ਠੀਕ ਹੈ ਜੀ। ਗੁਰਜੀਤ, ਦੱਸ ਦਈਏ ਆਪਾਂ ਕਿੰਨੇ ਦੀ ਦਿੱਤੀ ਆ?
ਹਾਂਜੀ ਹਾਂਜੀ ਵੀਰੇ, ਉਹਨਾਂ ਰੱਖਣ ਨੂੰ ਲਈਆਂ।
ਠੀਕ ਹੈ ਜੀ, ਕਿੰਨੇ ਦੀ ਵੀਰੇ ਝੋਟੀ ਆਪਾਂ ਸੇਲ ਕਰੀ ਆ?
ਇੱਕ ਲੱਖ ਬੱਤੀ ਹਜ਼ਾਰ ਰੁਪਏ ਦੀ ਵੀਰੇ ਸੇਲ ਕਰੀ ਆਪਾਂ ਨੇ।
ਦੋਸਤੋ, ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਦੀ ਝੋਟੀ ਸੇਲ ਹੋਈ ਆ। ਤਾਂ ਕਰੋ ਦੋਸਤੋ ਝੋਟੀ ਦਾ ਕੱਦ ਵਿੱਡ ਚੈੱਕ, ਤਾਂ ਝੋਟੀ ਦੀ ਕੁਆਲਿਟੀ ਚੈੱਕ ਕਰੋ। ਤਾਂ ਬਾਈ ਉਹਨਾਂ ਨੂੰ ਕੱਦ ਬਹੁਤ ਆ, ਲੈਣੀਓ ਲਾਭ ਕਰੇ, ਤਾਂ ਬਾਈ ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ, ਝੋਟੀ ਬਹੁਤ ਚੰਗੀ ਆ।
ਵੱਡੀ ਬਹੁਤ ਆ ਵੀਰੇ, ਕੱਦ ਬਹੁਤ ਜ਼ਿਆਦਾ ਜੀ।
ਤਾਂ ਇੱਧਰ ਦੋ ਨੰਬਰ ਵਾਲੀ ਜਿਹੜੀ ਆ ਫਲੂਣ ਕੱਟੀ ਆ, ਗੁਰਜੀਤ ਇਹ ਕਿੰਨੇ ਕੁ ਦਿਨ ਦੀ ਸੂਈ ਸੀ ਕੱਟੀ?
ਤੇ ਵੀਰੇ ਹਫਤਾ ਹੋ ਗਿਆ ਸੂਈ, ਚਾਰ ਦੰਦਾਂ ਮੂੰਹ ਤੋਂ, ਇਹ ਚੋਤ ਹੀ ਹੁਣ।
ਠੀਕ ਹੈ ਜੀ, ਹਫਤਾ ਇਹ ਚੋਤੀ ਜੀ, ਬਾਈ ਉਹਨਾਂ ਨੇ ਚੋਈ ਆ ਹੁਣ।
ਹਾਂਜੀ ਹਾਂਜੀ
ਜੀ ਜੀ ਜੀ। ਗੁਰਜੀਤ, ਇਹ ਥੱਲੇ ਝੋਟੀ ਥੱਲੇ ਕਿੰਨਾ ਕੁ ਦੁੱਧ ਸੀ ਤਾਂ ਕਿੰਨੇ ਦੀ ਸੇਲ ਹੋਈ ਆ?
ਇਹ ਥੱਲੇ ਦਸ ਕਿਲੋ ਦੁੱਧ ਆ ਵੀਰੇ ਹੁਣ ਠੰਡਾ।
ਠੀਕ ਹੈ ਜੀ, ਦਸ ਕਿਲੋ ਦੁੱਧ ਦੇ ਉੱਤੇ ਸੇਲ ਹੋਈ ਆ। ਤਾਂ ਕਿੰਨਾ ਕੁ ਦੁੱਧ ਕੱਢ ਦੂਗੀ ਕੱਟੀ?
ਦੁੱਧ ਵੀਰੇ ਬਾਰਾਂ ਕਿਲੋ ਦੇ ਦੂ ਪਹਿਲਾਂ ਕੱਟੀ।
ਬਾਰਾਂ ਕਿਲੋ ਦੁੱਧ ਕੱਢ ਦੂਗੀ ਕੱਟੀ। ਜੀ ਜੀ ਜੀ। ਤਾਂ ਗੁਰਜੀਤ ਵੀਰੇ, ਕਿੰਨੇ ਰੁਪਇਆਂ ਦੀ ਝੋਟੀ ਸੇਲ ਹੋਈ ਆ?
ਇਹ ਛਿਆਨਵੇਂ ਹਜ਼ਾਰ ਰੁਪਏ ਦਿੱਤੀ ਹੈ ਵੀਰੇ।
ਦੋਸਤੋ, ਇਹ ਛਿਆਨਵੇਂ ਹਜ਼ਾਰ ਦੀ ਝੋਟੀ ਸੇਲ ਹੋਈ ਆ। ਕਰੋ ਦੋਸਤੋ ਝੋਟੀ ਦੇ ਦਰਸ਼ਨ, ਕਰੋ ਚੈੱਕ ਝੋਟੀ ਕੈਸੀ ਜਾਤ ਬਰਾਦਰੀ ਵਾਲੀ ਕੱਟੀ ਆ। ਸਿੰਗਾਂ ਤੋਂ ਕੱਟੀ ਨੂੰ ਕਰੋ ਚੈੱਕ, ਤਾਂ ਹਰ ਪੱਖ ਤੋਂ ਕਰਮਾਂ ਵਾਲੀ ਬਹੁਤ ਸਾਫ ਸੁਥਰੀ ਆ। ਤਾਂ ਜਿਹੜੀ ਪਿੱਠ ਲੱਗੀ ਆ ਝੋਟੀ ਨੂੰ ਉਹ ਵੀ ਬਾਕਮਾਲ ਆ। ਹੁਣ ਚਲੋ ਚੋਈ ਹੋਈ ਆ, ਤਾਂ ਲੇਵੇ ਦੇ ਵਿੱਚ ਤੁਸੀਂ ਵਿੱਥ ਕਰ ਲਓ, ਥਣਾਂ ਦੇ ਵਿੱਚ ਚੈੱਕ, ਤਾਂ ਹਰ ਪਾਸਿਓਂ ਮਹਾਰਾਜ ਦੀ ਕਿਰਪਾ ਦੇ ਨਾਲ ਬਾਕਮਾਲ।
ਇਹ ਵੀ ਵੱਡੀ ਹੈ ਵੀਰੇ, ਛੋਟੀ ਨਹੀਂ ਹੈਗੀ, ਵੱਡਾ ਕੱਦ ਹੈ ਝੋਟੀ ਦਾ, ਡਰਦੀ ਹੈ ਥੋੜਾ।
ਹਾਂ, ਇਹ ਵੀ ਕੱਦ ਵਾਲੀ, ਜਾਣੀ ਕਿ ਉਹ ਗੁਰਜੀਤ ਬਹੁਤੀ ਵੱਡੀ ਆ ਗਈ ਝੋਟੀ।
ਇਹ ਬਹੁਤੀ ਖਰੀ ਹੈ ਵੀਰੇ ਝੋਟੀ, ਇਹ ਚੌਦਾਂ ਕਿਲੋ ਦੁੱਧ ਦੇ ਦੂ ਫਲੂਣ।
ਹਾਂਜੀ ਹਾਂ, ਕੱਢੂਗੀ ਵੀਰੇ ਇਹਨਾਂ ਚੌਦਾਂ ਪੰਦਰਾਂ ਕੱਪ ਝੋਟੀ ਨੂੰ ਕੱਢਣੇ ਚਾਹੀਦੇ ਆ, ਕਿਉਂਕਿ ਸੂਣ ਤੋਂ ਬਾਅਦ ਵੀ ਫਲੂਣ ਇੰਨੀ ਬਣੀ ਹੋਈ ਆ, ਨਹੀਂ ਤਾਂ ਫਲੂਣਾ ਗੁਰਜੀਤ ਵੀਹ ਦਿਨ ਮਹੀਨਾ ਲੈ ਜਾਂਦੀਆਂ ਬਣਨ ਨੂੰ।
ਬਹੁਤ ਹੈ ਵੀਰੇ, ਜੈਡ ਜੈਡ ਬਲੈਕ ਹੈ ਸਾਰੀ।
ਹਾਂ, ਜੈਡ ਬਲੈਕ ਆ ਕੱਟੀ, ਚੰਗੀ ਆ ਮਹਾਰਾਜ ਦੀ ਕਿਰਪਾ ਦੇ ਨਾਲ ਫਸਟ ਕਲਾਸ ਆ। ਇਹ ਦੋਸਤੋ ਫਲੂਣ ਸੂਈ ਹੋਈ ਝੋਟੀ ਇੱਕ ਲੱਖ ਬੱਤੀ ਹਜ਼ਾਰ ਰੁਪਏ ਦੇ ਵਿੱਚ ਸੇਲ ਹੋਈ ਆ। ਚੌਦਾਂ ਪੰਦਰਾਂ ਕੱਪਾਂ ਦੀ ਮਾਲਕਣ ਰਹੂਗੀ ਫਲੂਣ। ਤਾਂ ਇਹ ਦੋਸਤੋ ਹਫ਼ਤੇ ਕੁ ਦੀ ਸੂਈ ਥੱਲੇ ਦਸ ਕੱਪ ਦੁੱਧ ਸੀ, ਤਾਂ ਇਹ ਹੁਣ ਚੋਈ ਹੋਈ ਆ, ਵੀਡੀਓ ਦੇ ਵਿੱਚ ਚੋਈ ਹੋਈ ਆ, ਤਾਂ ਬਾਰਾਂ ਤੇਰਾਂ ਕੱਪਾਂ ਦੇ ਲਗਭਗ ਝੋਟੀ ਦੁੱਧ ਕੱਢ ਦੂਗੀ। ਇਹ ਛਿਆਨਵੇਂ ਹਜ਼ਾਰ ਰੁਪਏ ਦੀ ਸੀ ਸੇਲ ਹੋਈ ਆ। ਲਓ ਵੀ ਦੋਸਤੋ, ਗੁਰਜੀਤ ਸਿੰਘ ਕੋਲ ਸਾਰੇ ਪਸ਼ੂ ਬਾਕਮਾਲ ਆਉਂਦੇ ਆ, ਚੰਗੇ ਏਰੀਏ ਦੇ ਵਿੱਚੋਂ ਪਸ਼ੂ ਆਉਂਦੇ ਆ। ਤਾਂ ਜੇ ਦੋਸਤੋ ਤੁਸੀਂ ਹੋਰ ਪਸ਼ੂ ਲੈਣੇ ਚਾਹੁੰਦੇ ਹੋ ਗੁਰਜੀਤ ਤੋਂ, ਤਾਂ ਗੁਰਜੀਤ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੰਬਰ ਦੇ ਉੱਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ।
ਹੋਰ ਵੀ ਡੰਗਰ ਕਹਿੰਦੇ ਨੇ ਵੀਰੇ ਬਾਹਰ, ਉਹ ਕੱਚੀਆਂ ਨੇ ਝੋਟੀਆਂ।
ਹਾਂ, ਉਧਰ ਦੂਜੇ ਬਰਾਂਡੇ ਦੇ ਵਿੱਚ ਦੋਸਤੋ ਉਧਰ ਝੋਟੀਆਂ ਕੱਚੀਆਂ। ਓਏ ਗੁਰਜੀਤ, ਮਾੜਾ ਜਿਹਾ ਕੈਮਰਾ ਘੁਮਾਈ ਦਈਏ ਹਨਾ। ਤਾਂ ਇੱਧਰ ਦੋਸਤੋ ਆ ਗੱਡੀ ਲੱਗੀ ਹੋਈ ਆ, ਇਹ 'ਚ ਝੋਟੀਆਂ ਚੜ੍ਹਨੀਆਂ, ਤਾਂ ਬਾਈ ਉਹਨਾਂ ਤੋਂ ਮਾੜੀ ਜੀ ਜਾਣਕਾਰੀ ਲੈ ਲੈਂਦੇ ਆ। ਹੋਰ ਵੀਰੇ ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਝੋਟੀਆਂ ਆਪਾਂ ਲਈਆਂ ਵੀਰੇ ਗੁਰਜੀਤ ਤੋਂ, ਕਿੱਦਾਂ ਬਾਈ ਮਨ ਖੁਸ਼ ਹੋਇਆ ਝੋਟੀਆਂ ਲੈ ਕੇ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਨੇ। ਬਿਲ ਬਿਲਕੁਲ ਜੀ, ਬਿਲਕੁਲ
ਠੀਕ ਹੈ ਜੀ, ਜਿੱਦਾਂ ਦੀਆਂ ਵੀਡੀਓ ਦੇ ਵਿੱਚ ਦੇਖੀਆਂ ਸੀ ਬਾਈ ਉਵੇਂ ਦੀਆਂ ਹੀ ਨੇ ਝੋਟੀਆਂ?
ਬਿਲਕੁਲ ਬਿਲਕੁਲ ਉੱਦਾਂ ਦੀ ਨੇ।
ਠੀਕ ਹੈ ਜੀ, ਪਰਫੈਕਟ, ਜਾਣੀ ਕਿ ਮਨ ਖੁਸ਼ ਆ।
ਬਿਲਕੁਲ ਬਿਲਕੁਲ ਜੀ।
ਸਹੀ ਹੈ ਜੀ, ਸਹੀ ਹੈ। ਏਰੀਆ ਬਾਈ ਜੀ ਆਪਣਾ ਮਲੇਰਕੋਟਲਾ ਏਰੀਆ, ਠੀਕ ਹੈ ਜੀ।
ਮਲੇਰਕੋਟਲਾ ਜੀ।
ਲਓ ਬਈ, ਬਾਈ ਉਹਨੀ ਕਹਿੰਦੇ ਆ ਵੀ ਸੈਟੀਸਫਾਈ ਆ ਗੁਰਜੀਤ ਦੀਆਂ ਮੱਝਾਂ ਤੋਂ।
ਇਹ ਝੋਟੀਆਂ ਕੱਚੀਆਂ ਨੇ ਹਰਮਨ ਵੀਰੇ, ਦਸ ਦਸ ਦਿਨ ਦੀਆਂ।
ਠੀਕ ਹੈ ਜੀ।
ਇਹਨਾਂ ਦੀ ਰੋਕ ਕੇ ਵੀਡੀਓ ਪਾਵਾਂਗੇ ਤਿੰਨ ਚਾਰ ਦਿਨ।
ਹਾਂ, ਜਿੱਦਣ ਤਿਆਰ ਹੋ ਗਈਆਂ ਪਰਲੇ ਬਰਾਂਡੇ 'ਚ ਲਿਜਾ ਕੇ ਫੇਰ ਇੱਧਰ ਦੋਸਤੋ ਡੰਗਰ ਕੱਚੇ ਹੁੰਦੇ ਆ ਬਰਾਂਡੇ ਦੇ ਵਿੱਚ, ਜਦੋਂ ਝੋਟੀਆਂ ਤਿਆਰ ਹੋ ਜਾਂਦੀਆਂ ਤਾਂ ਫਿਰ ਪਰਲੇ ਬਰਾਂਡੇ 'ਚ ਆ ਜਾਂਦੇ।
ਬਹੁਤ ਚੰਗੀਆਂ ਨੇ। ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਨੇ।
ਚਾਰ ਨੂੰ ਦਿਨ ਪੂਰੇ ਆ। ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਚੈੱਕ ਝੋਟੀ ਦਾ ਕੱਦ, ਤਾਂ ਝੋਟੀ ਦੀ ਪਿੱਠ ਅੱਖਾਂ ਤੋਂ ਬਿੱਲੀ ਆ, ਤਾਂ ਬਹੁਤ ਸੋਹਣੇ ਕੱਦ ਦੀ ਮਾਲਕਣ ਆ।
ਇਹਦੇ ਵੀ
ਤਾਂ ਇੱਧਰ ਵੀ ਗੁਰਜੀਤ ਦੀਆਂ ਝੋਟੀਆਂ ਹੁੰਦੀਆਂ ਦੋਸਤੋ ਵੱਡੀਆਂ, ਤਾਂ ਆ ਵੀ ਝੋਟੀ ਬਹੁਤ ਖਰੀ ਆ।
ਇਹਦੇ ਪੰਦਰਾਂ ਦਿਨ ਪਏ ਨੇ ਵੀਰੇ ਹਜੇ।
ਠੀਕ ਹੈ ਜੀ, ਪੰਦਰਾਂ ਦਿਨਾਂ ਦੀ ਕੱਚੀ ਆ ਇਹ, ਤਾਂ ਝੋਟੀ ਇਹ ਵੀ ਚੰਗੀ ਆ ਮਾਲਕ ਦੀ ਕਿਰਪਾ ਦੇ ਨਾਲ ਫਸਟ ਕਲਾਸ ਆ। ਅੱਗੇ ਜਿਹੜੀ ਮੇਰੇ ਬੜੇ ਮਨ ਨੂੰ ਲੱਗੀ ਆ ਝੋਟੀ, ਇਹ ਦੋਸਤੋ ਬਰੀਕ ਅੰਗਾਂ ਦੀ ਕੱਟੀ ਆ, ਬਹੁਤ ਬਰੀਕ ਅੰਗਾਂ ਦੀ ਝੋਟੀ ਆ। ਤਾਂ ਸਿੰਗ ਕਰੋ ਝੋਟੀ ਦੇ ਚੈੱਕ, ਤਾਂ ਪਿੰਡਾ ਕਰੋ ਚੈੱਕ, ਬਿਲਕੁਲ ਬਰੀਕ ਪਿੰਡੇ ਦੀ ਕੱਟੀ ਆ।
ਚਾਰ ਦੰਦ ਦਾ ਵੀਰੇ, ਇਹ ਦੂਜਾ ਸੂਆ।
ਠੀਕ ਹੈ ਜੀ। ਲਓ ਵੀ ਦੋਸਤੋ, ਦੂਜਾ ਸੂਆ ਝੋਟੀ ਸੂਣ ਵਾਲੀ ਆ, ਕੱਲਾ ਕੱਲਾ ਥਣ ਆ, ਤਾਂ ਪਿੰਡਾ ਬਹੁਤ ਬਰੀਕ ਆ ਕੱਟੀ ਦਾ, ਬਹੁਤ ਪੋਲੀ ਆ, ਬਣੂਗੀ ਚੰਗੀ, ਬਣੂਗੀ ਚੰਗੀ ਬਣੂਗੀ, ਸੀਲ ਸਾਊ ਕੱਟੀ, ਬਰੀਕ ਵਾਲ ਪੈਂਦੇ ਆ ਲੇਵੇ ਦੇ ਵਿੱਚ।
ਪੋਲੀ ਬਹੁਤ ਜ਼ਿਆਦਾ ਵੀਰੇ, ਆ ਦੇਖ। ਗਰਦਨ ਬਹੁਤ ਵੱਡੀ ਹੈ।
ਤਾਂ ਸਿੰਗ ਚੈੱਕ ਕਰੋ, ਬਹੁਤ ਜ਼ਿਆਦੇ ਜੜ ਤੋਂ ਵੀ ਬਰੀਕ ਆ ਸਿੰਗ। ਜਿਹੜੇ ਪਸ਼ੂ ਦਾ ਜੜ ਤੋਂ ਸਿੰਗ ਬਰੀਕ ਹੋਵੇ ਤਾਂ ਪਿੰਡਾ ਬਿਲਕੁਲ ਪਤਲਾ ਹੋਵੇ। ਠੀਕ ਹੈ ਜੀ, ਠੀਕ ਹੈ। ਤਾਂ ਪਿੰਡਾ ਬਿਲਕੁਲ ਪਤਲਾ ਹੋਵੇ, ਤਾਂ ਲੇਵੇ ਦੇ ਵਿੱਚ ਜਿਹੜੇ ਰਿੰਕਲ ਆ ਇਹ ਬਰੀਕ ਪੈਂਦੇ ਹੋਣ, ਤਾਂ ਉਹ ਪਸ਼ੂ ਚੰਗੀ ਜਾਤ ਬਰਾਦਰੀ ਦਾ ਹੀ ਹੋਊਗਾ। ਤਾਂ ਗੁਰਜੀਤ ਸਿੰਘ, ਇਹਦਾ ਮੁੱਲ ਕੀ ਆ ਕੱਟੀ ਦਾ?
ਛਿਆਨਵੇਂ ਹਜ਼ਾਰ ਰੁਪਏ ਦੇ ਵੀਰੇ ਝੋਟੀ ਦੇ ਦਾਂਗੇ।
ਛਿਆਨਵੇਂ ਹਜ਼ਾਰ ਰੁਪਏ। ਠੀਕ ਹੈ ਜੀ। ਲਓ ਵੀ ਦੋਸਤੋ, ਬਹੁਤ ਸੁੰਦਰ ਕੱਟੀ ਆ, ਜਿੱਦਣ ਹਾਜ਼ਰ ਹੋ ਗਈ ਦੋਸਤੋ ਇੱਕ ਪੰਜ ਦਸ ਦੇ ਵੇਚਣ ਦੀ ਕੱਟੀ ਆ। ਤਾਂ ਛਿਆਨਵੇਂ ਹਜ਼ਾਰ ਰੁਪਇਆ ਮੁੱਲ ਕਰਿਆ, ਥੋੜਾ ਹੀ ਬਹੁਤ ਇਹਦੇ ਵਿੱਚੋਂ ਬਾਰਗੇਨਿੰਗ ਕਰਕੇ ਤਾਂ ਤੁਹਾਡਾ ਤੁਹਾਨੂੰ ਕੁਛ ਨਾ ਕੁਛ ਵਿੱਚੋਂ ਛੋਟ ਹੋ ਜੂਗੀ, ਤਾਂ ਰਿਆਇਤ ਹੋ ਜੂਗੀ ਬਾਰਗੇਨਿੰਗ ਕਰਨ ਦੇ ਨਾਲ। ਤਾਂ ਗੁਰਜੀਤ ਸਿੰਘ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਪਿੰਡ ਦੋਸਤੋ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜਦੋਂ ਆਪਾਂ ਸਰਹੰਦ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਰਸਤੇ ਦੇ ਵਿੱਚ ਕਸਬਾ ਪੈਂਦਾ ਬਡਾਲੀ ਆਲਾ ਸਿੰਘ, ਤਾਂ ਉਹ ਬਡਾਲੀ ਦੇ ਬਿਲਕੁਲ ਨਜ਼ਦੀਕ ਪਿੰਡ ਘੇਲ ਸਰਦਾਰਾਂ ਦੀ ਪੈਂਦਾ। ਤਾਂ ਇਹ ਪਿੰਡ ਦੇ ਵਿੱਚ ਗੁਰਜੀਤ ਸਿੰਘ ਕੋਲ ਇਹ ਪਸ਼ੂ ਖੜੇ ਆ। ਤਾਂ ਗੁਰਜੀਤ ਸਿੰਘ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਤੁਸੀਂ ਗੁਰਜੀਤ ਸਿੰਘ ਨਾਲ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।